ਹਾਂ ਜੀ ਸਹੀ ਹੈ ਬਿਲਕੁਲ ਕਰਕੇ ਦੇਖੀ ਕਰਨ ਬਿਲਕੁਲ ਜੀ ਬਹੁਤ ਖੁਸ਼ੀ ਹੋਈ ਹੈ ਜੀ ਆਫਟਰ ਮੈਚ ਅਸੀਂ ਅੱਜ ਗੁਰਦੁਆਰਾ ਆਏ ਆ ਤੇ ਬਹੁਤ ਵਧੀਆ ਲੱਗ ਰਿਹਾ ਆ ਮੱਥਾ ਟੇਕਣ ਆਏ ਆ ਤੇ ਬਹੁਤ ਇੱਥੇ ਆ ਕੇ ਸਕੂਨ ਮਿਲਦਾ ਆ ਬਹੁਤ ਵਧੀਆ ਲੱਗ ਰਿਹਾ ਜੀ ਵਿਰਾਤ ਦੀ ਜਿਹੜੀ ਸ਼ੁਰੂਆਤ ਉਸ ਤੋਂ ਬਾਅਦ ਅੱਜ ਪਹਿਲੀ ਵਾਰੀ ਮੱਥਾ ਟੇਕਣ ਆਏ ਆ ਅਰਦਾਸ ਕੀਤੀ ਰੋਂਗ ਕੀ ਇਹ ਦਾਸ ਬੈਂਕ ਲੈ ਕੇ ਆਇਆ ਬਿਲਕੁਲ ਜੀ ਅੱਗੇ ਦਾ ਜੋ ਫਿਊਚਰ ਆ ਉਹਦੀ ਅਸੀਂ ਅੱਜ ਬੇਨਤੀ ਕਰਾਂਗੇ ਜੋ ਅੱਗੇ ਆਉਣ ਵਾਲੀ ਜੋ ਹਾਕੀ ਆ ਜੋ 올림픽 ਆ ਰਹੀ ਹੈ ਵਰਲਡ ਕੱਪ ਆ ਰਹੀ ਹੈ ਜਿਹੜਾ ਸਾਡਾ ਆਪਣਾ ਫਿਊਚਰ ਹੈ ਉਹਦੇ ਬਾਰੇ ਜੋ ਬਾਬਾ ਜੀ ਦੇ ਕੋਲ ਅਸੀਂ ਬੇਨਤੀ ਕਰਾਂਗੇ ਦੋਵੇਂ ਸਪੋਰਟਸਮੈਨੋ ਔਰ ਖਿਡਾਰੀਓ ਤੇ ਆਪਸ ਦੇ ਵਿੱਚ ਤੇਰੇ ਡਿਸਕਸ਼ਨਸ ਨੇ ਗੱਲਾਂ ਬਾਤਾਂ ਨੂੰ ਇਸ ਤਰ੍ਹਾਂ ਹੁੰਦੀਆਂ ਹੋਣਗੀਆਂ ਬਿਲਕੁਲ ਜੀ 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 ਬਿਲਕੁਲ ਕਿਉਂਕਿ ਸਾਡੀ ਆਲਰੇਡੀ ਸ਼ੁਰੂ ਤੋਂ ਬਹੁਤ ਵਧੀਆ ਅੰਡਰਸਟੈਂਡਿੰਗ ਰਹੀ ਹੈ ਤੇ ਅੱਗੇ ਵੀ ਤੇ ਰਹੇਗੀ ਸ੍ਰੀ ਹਾਲ ਜੀ ਦੇਖੀ ਤਾਂ ਅਗਲਾ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਣ ਵਾਲਾ ਹੈ ਕੀ ਤਿਆਰੀਆਂ ਕੀਤੀਆਂ ਹੋਈਆਂ ਨੇ ਤਿਆਰੀ ਕਿਹਣੀ ਚੱਲ ਰਹੀ ਹੈ ਬਿਲਕੁਲ ਬਹੁਤ ਹੀ ਚੱਲ ਰਹੀ ਹੈ ਜੀ ਹੁਣ ਅਗਲਾ ਅਸੀਂ ਕੈਂਪਸ ਜਾਵਾਂਗੇ ਨੈਕਸਟ ਮੰਥ ਤੇ ਉਸ ਤੋਂ ਬਾਅਦ ਸਾਡੇ ਟੂਰਨਾਮੈਂਟ ਸਟਾਰਟ ਹੋ ਜਾਣਗੇ ਨੈਕਸਟ ਇਅਰ ਵਰਲਡ ਕੱਪ ਤੇ ਦੈਨ 올ੰਪੀਆ ਤੇ ਉਸ ਤੇ ਫੋਕਸ ਰਹੇਗਾ ਜੀ ਠੀਕ ਹੈ ਥੈਂਕ ਯੂ ਜੀ ਠੀਕ ਹੈ ਆਪਾਂ ਅੱਗੇ ਥੋੜੀ ਜਿਆਦਾ ਉਹ ਦਿੱਤਾ ਦੁਹਨ ਮੈਂ ਮੈਮ ਅੱਜ ਹਰਮਨਦਰ ਸਾਹਿਬ ਹੋਂਕੀ ਅਰਦਾਸ ਬੇਨਤੀ ਕਰਨ ਵਾਸਤੇ ਗਿਆ ਤੋਂ ਬਾਅਦ ਔਰ ਅੱਗੇ ਆਉਣ ਵਾਲਾ ਸਮਾਂ ਜਿਹੜਾ ਹੈ ਕਿੰਨੇ ਜਿਹੇ ਗੇਮ ਸੌਨ ਵਾਲੇ ਨੇ ਕਿਉਂਕਿ ਹੁਣ ਕੁਸਚਨਸ ਵੀ ਇਸ ਤਰ੍ਹਾਂ ਹੁੰਦੇ ਹੋਣਗੇ ਜਿਸ ਵਿੱਚ ਗੇਮ ਬਾਰੇ ਗੱਲਾਂ ਲੈਣਗੇ ਹਾਂਜੀ ਹਾਂਜੀ ਬਿਲਕੁਲ ਅੱਜ ਦਰਬਾਰ ਸਾਹਿਬ ਆਏ ਆਪਾਂ ਤੇ ਵਿਆਹ ਤੋਂ ਬਾਅਦ ਗੱਲ ਤਾਂ ਪਹਿਲਾਂ ਆਹੀ ਸੋਚਿਆ ਸੀ ਕਿ ਵਿਆਹ ਤੋਂ ਬਾਅਦ ਇੱਕ ਵਾਰੀ ਪਹਿਲਾਂ ਦਰਬਾਰ ਸਾਹਿਬ ਜਾਣਾ ਹੈ ਮੱਥਾ ਟੇਕਣਾ ਹੈ ਤੇ ਅਰਦਾਸ ਆਹੀ ਮੰਗਣੀ ਹੈ ਕਿ ਸਾਡੇ ਤੇ ਇਦਾਂ ਹੀ ਮੇਰ ਪਰ ਹੱਥ ਰੱਖਣ ਹਮੇਸ਼ਾ ਹੀ ਇਦਾਂ ਹੀ ਦੋਵੇਂ ਪਰਿਵਾਰ ਖੁਸ਼ ਰਹਿਣ ਤੇ ਇੰਡੀਆ ਲੀਗ ਆਪਾਂ ਇੱਦਾਂ ਜਿਤਾ ਹੁਣ ਕੰਮ ਕਰ ਰਹੇ ਆ ਅੱਗੇ ਵੀ ਇਦਾਂ ਹੀ ਚੱਲੂਗਾ ਤੇ ਮੈਨੇਜਮੈਂਟ ਤਾਂ ਜਿਹੜੀ ਦਰਬਾਰ ਸਾਹਿਬ ਦੀ ਮੈਨੇਜਮੈਂਟ ਆ ਉਹਦੇ ਨਾਲ ਤਾਂ ਬਹੁਤ-ਬਹੁਤ ਧੰਨਵਾਦ ਸਾਡਾ ਕਿ ਉਹਨਾਂ ਨੇ ਬਹੁਤ ਵਧੀਆ ਸਾਡਾ ਵੈਲਕਮ ਕੀਤਾ ਇੱਥੇ ਤੇ ਬਸ ਆਹੀ ਆ ਅੱਗੇ ਵੀ ਇਦਾਂ ਹੀ ਚੱਲੇ ਸੋ ਯੂਥ ਵਾਸਤੇ ਕੀ ਮੈਸੇਜ ਆ ਕਿ ਪੰਜਾਬ ਗਵਰਨਮੈਂਟ ਵੱਲੋਂ ਵੀ ਜਿਹੜਾ ਯੂਥ ਨੈਸ਼ਨ ਅਗਰੋ ਚੱਲ ਰਿਹਾ ਕਿ ਜੋ ਨੌਜਵਾਨ ਜੋ ਨੇ ਖੇਡਾਂ ਵੱਲ ਲਗਨ ਹਾਂਜੀ ਬਿਲਕੁਲ ਆਹੀ ਆ ਕਿ ਸਭ ਤੋਂ ਪਹਿਲਾਂ ਮੈਂ ਪੇਰੈਂਟਸ ਨੂੰ ਕਹਿਣਾ ਚਾਹੁੰਦੀ ਆ ਕਿ ਆਪਣੇ ਬੱਚਾ ਨੂੰ سپورਟ ਕਰੋ ਤੇ ਗੇਮਸ ਵੱਲ ਉਹਨਾਂ ਨੂੰ ਜ਼ਿਆਦਾ ਜਾਗਰੂਤ ਕਰੋ ਕਿ ਇਹ ਉਹਨਾਂ ਨੂੰ ਗਰਾਊਂਡੇ 'ਤੇ ਭੇਜੋ ਔਰ ਉਹਨਾਂ ਨੂੰ سپورਟ ਕਰੋ ਅੱਗੇ ਵਧਣ ਲਈ ਕਿਉਂਕਿ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਸਪੋਰਟਸ 'ਚ ਕੋਈ ਫਿਊਚਰ ਨਹੀਂ ਹੁੰਦਾ ਬਟ ਹੁਣ ਸਪੋਰਟਸ 'ਚ ਵੀ ਕਾਫੀ ਵਧੀਆ ਫਿਊਚਰ ਆ ਤੇ ਜੇ ਤੁਸੀਂ ਬੱਚਨ ਸਪੋਰਟ ਕਰੋਗੇ ਤੇ ਹੋਰ ਉਹ ਵਧੀਆ ਕਰੋਗੇ ਆਪਣੀ ਫੀਲਡ ਵਿੱਚ ਥੈਂਕ ਯੂ ਥੈਂਕ ਯੂ ਆਈ ਸਾਹਿਬ ਅਨੁਗੁਣ ਕਰਪੋ ਦੇ ਕੀ ਕਹਿਣਾ ਚਾਹੁੰਦੇ ਬਿਲਕੁਲ ਜੀ ਬਹੁਤ ਖੁਸ਼ੀ ਹੋਈ ਹੈ ਜੀ ਆਫਟਰ ਮੈਚ ਅਸੀਂ ਅੱਜ ਗੁਰਦੁਆਰਾ ਆਏ ਆ ਤੇ ਬਹੁਤ ਵਧੀਆ ਲੱਗ ਰਿਹਾ ਯਾ ਮੱਥੇ ਟਿਕਣ ਆਏ ਆ ਤੇ ਬਹੁਤ ਇੱਥੇ ਆ ਕੇ ਸਕੂਨ ਮਿਲਦਾ ਯਾ ਬਹੁਤ ਵਧੀਆ ਲੱਗ ਰਿਹਾ ਯੂਜਿਆਤੀ ਵਿਸ਼ਵਾਸ ਉਸ ਤੋਂ ਬਾਅਦ ਪਹਿਲੀ ਵਾਰ ਮਿਲਣਾ ਆਏ ਅਰਦਾਸ ਬੇਨਤੀ ਕਰੋਗੇ ਕਿ ਇਹ ਅਰਦਾਸ ਬੇਨਤੀ ਲੈ ਕੇ ਆਇਓ ਬਿਲਕੁਲ ਜੀ ਅੱਗੇ ਦਾ ਜੋ ਫਿਊਚਰ ਆ ਉਹਦੀ ਅਸੀਂ ਬੇਨਤੀ ਕਰਾਂਗੇ ਜੋ ਅੱਗੇ ਆਉਣ ਵਾਲੀ ਜੋ ਹਾਕੀ ਆ ਜੋ 올림픽 ਆ ਰਹੀ ਹੈ ਵਰਲਡ ਕੱਪ ਆ ਰਹੀ ਹੈ ਜਿਹੜਾ ਸਾਡਾ ਆਪਣਾ ਫਿਊਚਰ ਹੈ ਉਹਦੇ ਬਾਰੇ ਜੋ ਬਾਬਾ ਜੀ ਦੇ ਕੋਲ ਅਸੀਂ ਬੇਨਤੀ ਕਰਾਂਗੇ ਦੋਵੇਂ ਸਪੋਰਟਸਮੈਨੋਆਂ ਅਤੇ ਖਿਡਾਰੀਆਂ ਤੇ ਆਪਸ ਦੇ ਵਿੱਚ ਜਿਹੜੇ ਡਿਸਕਸ਼ਨਸ ਨੇ ਗੱਲਾਂ ਬਾਤਾਂ ਨੂੰ ਵੀ ਇਸ ਤਰ੍ਹਾਂ ਹੁੰਦੀਆਂ ਹੋਣਗੀਆਂ ਬਿਲਕੁਲ ਜੀ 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 ਬਿਲਕੁਲ ਕਿਉਂਕਿ ਸਾਡੀ ਆਲਰੇਡੀ ਸ਼ੁਰੂ ਤੋਂ ਬਹੁਤ ਵਧੀਆ ਅੰਡਰਸਟੈਂਡਿੰਗ ਰਹੀ ਹੈ ਅਤੇ ਅੱਗੇ ਵੀ ਚੱਦੇ ਰਹੇਗੀ ਫਿਰ ਹਾਲ ਜੀ ਦੇਖੀਏ ਤਾਂ ਅਗਲਾ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਣ ਵਾਲਾ ਹੈ ਕੀ ਤਿਆਰੀਆਂ ਕੀਤੀਆਂ ਹੋਈਆਂ ਨੇ ਤਿਆਰੀ ਕਿਵੇਂ ਚੱਲ ਰਹੀ ਹੈ ਬਿਲਕੁਲ ਬਹੁਤ ਹੀ ਚੱਲ ਰਹੀ ਹੈ ਜੀ ਹੁਣ ਅਗਲਾ ਅਸੀਂ ਕੈਂਪ 'ਚ ਜਾਵਾਂਗੇ ਨੈਕਸਟ ਮੰਥ ਤੇ ਉਸ ਤੋਂ ਬਾਅਦ ਸਾਡੇ ਟੂਰਨਾਮੈਂਟ ਸਟਾਰਟ ਹੋ ਜਾਣਗੇ ਨੈਕਸਟ ਇਅਰ ਵਰਲਡ ਕਪ ਆ ਤੇਨ 올ੰਪੀਆ ਤੇ ਉਸ ਤੇ ਫੋਕਸ ਕਰੇਗਾ ਜੀ ਠੀਕ ਹੈ ਥੈਂਕ ਯੂ ਜੀ ਅਚਲੀ ਉਹਦੀਤਾ ਦੋਹਨ ਮੈਂ ਮਾਝਾ ਹਰਮੰਦਰ ਸਾਹਿਬ ਕੋਲ ਜੀ ਅਰਦਾਸ ਬੇਨਤੀ ਕਰਨ ਦੇ ਰਾਸਤੇ ਗਿਆ ਤੋਂ ਬਾਅਦ ਔਰ ਆਗੇ ਆਉਣ ਵਾਲਾ ਸਮਾਂ ਜਿਹੜਾ ਹੈ ਕਿਵੇਂ ਜੇ ਗੇਮਸੋਨ ਵਾਲੇ ਨੇ ਕਿਉਂਕਿ ਹੁਣ ਡਿਸਕਸ਼ਨਸ ਵੀ ਇਸ ਤਰ੍ਹਾਂ ਹੁੰਦੇ ਹੋਣਗੇ ਜਿਸ ਵਿੱਚ ਗੇਮ ਬਾਰੇ ਗੱਲਾਂ ਹੋਣਗੀਆਂ ਹਾਂਜੀ ਹਾਂਜੀ ਬਿਲਕੁਲ ਅੱਜ ਦਰਬਾਰ ਸਾਹਿਬ ਆਏ ਆ ਆਪਾਂ ਤੇ ਵਿਆਹ ਤੋਂ ਬਾਅਦ ਵਿਆਹ ਤੋਂ ਪਹਿਲਾਂ ਆਹੀ ਸੋਚਿਆ ਸੀ ਕਿ ਵਿਆਹ ਤੋਂ ਬਾਅਦ ਇੱਕ ਵਾਰੀ ਪਹਿਲਾਂ ਦਰਬਾਰ ਸਾਹਿਬ ਜਾਣਾ ਹੈ ਮੱਥਾ ਟੇਕਣਾ ਹੈ ਤੇ ਅਰਦਾਸ ਆਹੀ ਮੰਗਣੀ ਹੈ ਕਿ ਸਾਡੇ ਤੇ ਇਦਾਂ ਹੀ ਮੇਰੇ ਪਰ ਹੱਥ ਰੱਖਣ ਹਮੇਸ਼ਾ ਹੀ ਇਦਾਂ ਹੀ ਦੋਵੇਂ ਪਰਿਵਾਰ ਖੁਸ਼ ਰਹਿਣ ਤੇ ਇੰਡੀਆ ਲੀਗ ਆਪਾਂ ਇਦਾਂ ਜਿਦਾ ਹੁਣ ਕੰਮ ਕਰ ਰਹੇ ਆ ਅੱਗੇ ਵੀ ਇਦਾਂ ਹੀ ਚੱਲੂਗਾ ਤੇ ਮੈਨੇਜਮੈਂਟ ਦਾ ਜਿਹੜੀ ਦਰਬਾਰ ਸਾਹਿਬ ਦੀ ਮੈਨੇਜਮੈਂਟ ਆ ਉਹਦੇ ਨਾਲ ਤਾਂ ਬਹੁਤ-ਬਹੁਤ ਧੰਨਵਾਦ ਸਾਡਾ ਕਿ ਉਹਨਾਂ ਨੇ ਬਹੁਤ ਵਧੀਆ ਸਾਡਾ ਵੈਲਕਮ ਕੀਤਾ ਇੱਥੇ ਤੇ ਬਸ ਆਹੀ ਆ ਅੱਗੇ ਵੀ ਇਦਾਂ ਹੀ ਚੱਲੇ ਫਿਰ ਯੂਥ ਵਾਸਤੇ ਕੀ ਮੈਸੇਜ ਆ ਕਿ ਪੰਜਾਬ ਕਾਮਨ ਵੱਲੋਂ ਵੀ ਜਿਹੜਾ ਯੋਗਨਿਸ਼ਾ ਗ੍ਰੁੱਪ ਚੱਲਦੇ ਆ ਕਿ ਉਹ ਨੌਜਵਾਨ ਜੋ ਨੇ ਖੇਡਾਂ ਵੱਲ ਵਧਣ ਹਾਂਜੀ ਬਿਲਕੁਲ ਆਹੀ ਆ ਕਿ ਸਭ ਤੋਂ ਪਹਿਲਾਂ ਮੈਂ ਪੇਰੈਂਟਸ ਨੂੰ ਕਹਿਣਾ ਚਾਹੁੰਦੀ ਆ ਕਿ ਆਪਣੇ ਬੱਚਾ ਨੂੰ ਸਪੋਰਟ ਕਰੋ ਤੇ ਗੇਮਸ ਵੱਲ ਉਹਨਾਂ ਨੂੰ ਜ਼ਿਆਦਾ ਜਾਗਰੂਤ ਕਰੋ ਕਿ ਉਹਨਾਂ ਨੂੰ ਗਰਾਊਂਡੇ ਭੇਜੋ ਔਰ ਉਹਨਾਂ ਨੂੰ ਸਪੋਰਟ ਕਰੋ ਅੱਗੇ ਵਧਣ ਲਈ ਕਿਉਂਕਿ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਸਪੋਰਟਸ 'ਚ ਕੋਈ ਫਿਊਚਰ ਨਹੀਂ ਹੁੰਦਾ ਬਟ ਹੁਣ ਸਪੋਰਟਸ 'ਚ ਵੀ ਕਾਫੀ ਵਧੀਆ ਫਿਊਚਰ ਆ ਤੇ ਜੇ ਤੁਸੀਂ ਬੱਚਾ ਨੂੰ ਸਪੋਰਟ ਕਰੋਗੇ ਤੇ ਹੋਰ ਵਧੀਆ ਕਰੋਗੇ ਆਪਣੀ ਫਿਊਚਰ ਵਿੱਚ ਥੈਂਕ ਯੂ ਥੈਂਕ ਯੂ